ਸ਼ਾਇਦ ਇਹੋ ਜਿਹੀ ਖਬਰ ਤੁਹਾਨੂੰ ਸ਼ਾਇਦ ਹੀ ਕਦੇ ਦੇਖਣ ਨੂੰ ਮਿਲੀ ਹੋਵੇ। ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ, ਇਹ ਕੋਈ ਆਮ ਤਸਵੀਰਾਂ ਨੇ ਨਹੀਂ। ਇਹ ਰਾਤ ਦੇ ਗਿਆਰਾਂ ਤੋਂ ਬਾਰਾਂ ਵਜੇ ਅਜਿਹਾ ਧਰਨਾ ਦਿੱਤਾ ਜਾ ਰਿਹਾ, ਜਿਹੜੀ ਕਿ ਇੱਕ ਇਲੀਗਲ ਜੁਆਇਨਿੰਗ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਔਰ ਇਹ ਕੋਈ ਆਮ ਵਿਅਕਤੀਆਂ ਵੱਲੋਂ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਜਾ ਰਿਹਾ, ਇਹ ਉੱਥੇ ਦੇ ਜਿਹੜੇ ਕਾਲਜ ਦੇ ਮੌਜੂਦ ਟੀਚਰ ਨੇ ਉਹਨਾਂ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਰਾਤ ਦੇ ਤਕਰੀਬਨ ਗਿਆਰਾਂ ਤੋਂ ਬਾਰਾਂ ਵਜੇ। ਦੱਸ ਦਈਏ, ਜਿਹੜੇ ਸੂਤਰਾਂ ਮੁਤਾਬਕ ਜਾਣਕਾਰੀ ਮਿਲੀ ਹੈ ਕਿ ਕੋਰਟ ਵੱਲੋਂ ਜਿਹੜੇ ਕਾਂਗਰਸ ਸਰਕਾਰ ਵੇਲੇ ਕਹਿ ਲਈਏ ਕਿ ਭਰਤੀਆਂ ਕਰਾਈਆਂ ਗਈਆਂ ਸੀ, ਉਹਨਾਂ ਦੀ ਜੁਆਇਨਿੰਗ ਨੂੰ ਲੈ ਕੇ ਕੋਰਟ ਦੇ ਜਿਹੜੇ ਨਿਰਦੇਸ਼ ਆਏ ਸੀਗੇ, ਉਹਨਾਂ ਵਾਸਤੇ ਜੁਆਇਨਿੰਗ ਹੋ ਰਹੀ ਸੀਗੀ। ਪਰ ਇਹ ਜੁਆਇਨਿੰਗ ਤੇ ਇਹ ਵੱਡੇ ਜਿਹੜੇ ਸਵਾਲ ਖੜੇ ਕੀਤੇ ਜਾ ਰਹੇ ਨੇ, ਉਹ ਇਹ ਕੀਤੇ ਜਾ ਰਹੇ ਨੇ ਕਿ ਰਾਤ ਦੇ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਅਜਿਹੀ ਕਿਹੜੀ ਜੁਆਇਨਿੰਗ ਹੈ ਜਿਹੜੀ ਰਾਤ ਦੇ ਵੇਲੇ ਹੀ ਹੋ ਸਕਦੀ ਹੈ, ਦਿਨ ਦੇ ਵੇਲੇ ਨਹੀਂ ਹੋ ਸਕਦੀ। ਅਤੇ ਹੋਰ ਤੇ ਹੋਰ ਕਹਿ ਲਈਏ, ਜਿਹੜੇ ਉੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਸੀਗੇ ਟੀਚਰ, ਉਹਨਾਂ ਵੱਲੋਂ ਕਾਫੀ ਗੰਭੀਰ ਆਰੋਪ ਲਗਾਏ ਜਾ ਰਹੇ ਨੇ ਕਿ ਇਹ ਜਿਹੜੀ ਕਹਿ ਲਈਏ ਕਿ ਸਿੱਧੇ ਤੌਰ ਤੇ ਇਲੀਗਲ ਭਰਤੀ ਕਰਾਈ ਜਾ ਰਹੀ ਹੈ ਜਾਂ ਇਲੀਗਲ ਜੁਆਇਨਿੰਗ ਕਰਾਈ ਜਾ ਰਹੀ ਹੈ। ਪਰ ਹਾਲਾਂਕਿ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਅਸੀਂ ਸਿਰਫ ਤੁਹਾਡੇ ਨਾਲ ਇਨਫੋਰਮੇਸ਼ਨ share ਕਰ ਰਹੇ ਹਾਂ ਕਿ ਰਾਤ ਦੇ ਗਿਆਰਾਂ ਤੋਂ ਬਾਰਾਂ ਵਜੇ ਸਰਕਾਰੀ ਮਹਿੰਦਰਾ ਕਾਲਜ ਅਤੇ ਵੂਮੈਨਸ ਕਾਲਜ ਪਟਿਆਲਾ ਦੇ ਬਾਹਰ ਕੀ ਕੁਝ ਹੋ ਰਿਹਾ ਸੀਗਾ ਜਾਂ ਸਰਕਾਰੀ ਮਹਿੰਦਰਾ ਕਾਲਜ ਦੇ ਅੰਦਰ ਕੀ ਕੁਝ ਹੋ ਰਿਹਾ ਸੀਗਾ। ਉਹ ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਕਿ ਉਸ ਵੇਲੇ ਸਿਕਿਉਰਿਟੀ ਗਾਰਡ ਵੀ ਮੌਜੂਦ ਸੀਗੇ ਤੇ ਕਈ ਗੱਡੀਆਂ ਦੇਖਣ ਨੂੰ ਮਿਲੀਆਂ ਨੇ, ਤੇ ਜਿਹੜੇ ਉੱਥੇ ਦੇ ਮੌਜੂਦ ਟੀਚਰ ਸੀਗੇ ਉਹਨਾਂ ਵੱਲੋਂ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਸਿੱਧੇ ਤੌਰ ਤੇ ਜਿਹੜੀ ਸਾਡੀ ਨੌਕਰੀ ਖਤਮ ਕਰਨ ਵਾਲੀ ਗੱਲ ਕੀਤੀ ਜਾ ਰਹੀ ਹੈ, ਤਾਂ ਹੀ ਹੋਰ ਜਿਹੜੇ ਨਵੇਂ ਟੀਚਰਸ ਨੇ ਉਹਨਾਂ ਨੂੰ ਜੁਆਇਨ ਕਰਾਇਆ ਜਾ ਰਿਹਾ ਹੈ। ਪਰ ਇਹ ਕਾਫੀ ਵੱਡੇ ਸਵਾਲ ਸੀਗੇ ਜਾਂ ਕਹਿ ਲਈਏ ਕਿ ਆਰੋਪ ਸੀਗੇ, ਜਿਹਦਾ ਹਾਲੇ ਤੱਕ ਕੋਈ ਸਪਸ਼ਟੀਕਰਨ ਨਾ ਤਾਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਆਇਆ ਨਾ ਕਿਸੇ ਹੋਰ ਵੱਲੋਂ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।
ਮੈਮ, ਕੀ ਨਾਮ ਹੈ?
ਹਾਂਜੀ, ਮੈਂ doctor Manjeet, geography department, G C G Patiala. Sir, ਸਾਡੀ ਸਰ
ਮੈਡਮ, ਕੀ ਕਾਰਨ ਹੈ ਤੁਸੀਂ ਸਰਕਾਰੀ ਕਾਲਜ ਲੜਕੀਆਂ ਦੇ ਬਾਹਰ protest ਕਰ ਰਹੇ ਹੋ?
ਸਰ, ਇਸ ਟਾਈਮ ਇਹ ਜੁਆਇਨਿੰਗਸ ਕਰਾ ਰਹੇ ਨੇ। ਜਿਹੜੀ ਭਰਤੀ ਅੱਜ ਤੋਂ ਤਿੰਨ ਸਾਲ ਪਹਿਲਾਂ ਰੱਦ ਹੋ ਚੁੱਕੀ ਹੈ, ਉਹ ਦੁਬਾਰਾ ਹੁਣ ਕੋਰਟ ਨੇ ਅਲਾਉ ਕਰਤਾ ਕਿ ਉਹਨਾਂ ਨੂੰ ਜੁਆਇਨ ਕਰਾ ਲਓ। ਜੇ ਅਸੀਂ ਕਹਿੰਦੇ ਆ ਵੀ ਇਹ ਬਿਲਕੁਲ ਹੀ ਸੱਚੇ ਸੁੱਚੇ ਸਾਫ਼ ਸੁਥਰੀ ਭਰਤੀ ਹੈ, ਤਾਂ ਇਹ ਦਿਨ ਟਾਈਮ ਕਿਉਂ ਨਹੀਂ ਜੁਆਇਨ ਹੋ ਰਹੇ? ਇਸ ਟਾਈਮ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਜੁਆਇਨ ਕਰਾਉਣ ਦਾ ਜਾਂ ਬਾਰਾਂ ਵਜੇ ਜੁਆਇਨ ਕਰਾਉਣ ਦਾ ਕੀ ਮਕਸਦ ਹੈ ਸਰਕਾਰ ਦਾ? ਨਾਲੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੁਮ ਹੁਮਾ ਕੇ ਨੌਕਰੀਆਂ ਵੰਡਦੀ ਹੈ, ਜਦੋਂ ਨੌਕਰੀਆਂ ਵੰਡਦੀ ਹੈ ਫੋਟੋਆਂ ਖਿਚਵਾਉਂਦੇ ਆ, ਟੀਵੀ 'ਚ ਇੰਨੀਆਂ ਐਡਸ ਲੱਗਦੀਆਂ ਨੇ, ਉਹ ਅੱਜ ਰਾਤ ਨੂੰ ਇਹ ਨੌਕਰੀਆਂ ਲੋਕਾਂ ਨੂੰ, ਉਹ ਵੀ ਕਲਾਸ ਵਨ ਅਫਸਰ ਦੀਆਂ ਪੋਸਟਾਂ ਨੇ ਇਹ, ਤੇ ਰਾਤ ਨੂੰ ਕਿਉਂ ਜੁਆਇਨ ਕਰਾ ਰਹੇ ਨੇ ਇੱਥੇ?
ਤੁਹਾਨੂੰ ਕੋਈ ਨੋਟੀਫਿਕੇਸ਼ਨ ਆਈ ਸੀ?
ਸਰ ਨਹੀਂ, ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਈ ਹੈਗੀ, ਬਟ ਜਿਹੜੀਆਂ ਹਾਇਰ ਅਥਾਰਟੀਜ਼ ਆ ਉਹਨਾਂ ਨੂੰ ਨੋਟੀਫਿਕੇਸ਼ਨ ਆਈ ਹੋਈ ਹੈ ਤੇ ਉਹ ਅੰਦਰ ਇਹਨਾਂ ਨੂੰ ਜੁਆਇਨ ਕਰਵਾਉਣ ਲਈ ਬੈਠੇ ਵੀ ਹੋਏ ਨੇ। ਮਤਲਬ ਤੁਸੀਂ ਜਾ ਕੇ ਚੈੱਕ ਕਰ ਸਕਦੇ।
ਕਿੰਨੀਆਂ ਪੋਸਟ ਹੈ, ਕਿੰਨੀਆਂ ਪੋਸਟਾਂ ਟੋਟਲ ਜਿਹਦਾ ਪਿੱਛੇ ਸੰਘਰਸ਼ ਕਰਨਾ?
ਸਰ, ਇਹ ਗਿਆਰਾਂ ਅਠਵੰਜਾ ਪੋਸਟਾਂ ਨੇ ਜੀ, ਇਹ ਇੱਕ ਹਜ਼ਾਰ ਇੱਕ ਸੌ ਅਠਵੰਜਾ ਪੋਸਟਾਂ ਨੇ ਜਿਨ੍ਹਾਂ ਦਾ ਇਹ ਰੌਲਾ ਹੈਗਾ। ਮਤਲਬ ਇਹ ਭਰਤੀ ਟੋਟਲੀ ਇਲੀਗਲ ਹੈ। ਪਹਿਲੀ ਵਾਰ ਇਹ ਹਾਈ ਕੋਰਟ ਵੱਲੋਂ ਇਹ ਰੱਦ ਕਰ ਦਿੱਤੀ ਗਈ ਸੀ ਭਰਤੀ ਸਿੰਗਲ ਬੈਂਚ ਦੇ ਉੱਪਰ। ਉਹਦੇ ਵਿੱਚ ਇਹਦੇ 'ਚ ਘੱਟੋ ਘੱਟ ਪਚਾਸੀ ਕਮੀਆਂ ਇਸ ਭਰਤੀ 'ਚ ਪਾਈਆਂ ਗਈਆਂ ਸੀ, ਕਿਉਂਕਿ ਇਹ ਜਿਹੜੀ ਭਰਤੀ ਸੀ ਯੂਜੀਸੀ ਦੇ ਨੋਰਮਸ ਦੇ ਅਕੋਰਡਿੰਗ ਨਹੀਂ ਸੀਗੀ, ਪੀਪੀਐਸਸੀ ਦੁਆਰਾ ਵੀ ਨਹੀਂ ਸੀਗੀ, ਹੋਰ ਵੀ ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਇਸ ਭਰਤੀ ਦੇ ਵਿੱਚ ਇਗਨੋਰ ਕੀਤੀਆਂ ਗਈਆਂ ਸੀ।
ਲੇਕਿਨ ਕਾਰਨ ਕੀ ਮੰਨਦੇ ਹੋ ਅੱਧੀ ਰਾਤੀ ਕਿ ਇਹ ਕਰਾਣਾ?
ਸਰ, ਇਹ ਸਰਕਾਰ ਨੂੰ ਹੋ ਸਕਦਾ ਕੋਈ ਮਤਲਬ ਕਿ ਨੀਅਤ 'ਚ ਖੋਟ ਕਹਿ ਲਓ ਜਾਂ ਕੋਈ ਹੋ ਸਕਦਾ ਵੀ ਕੋਈ ਮਸਲਾ ਹੋਵੇ, ਇਹ ਹੁਣ ਉਹਨਾਂ ਨੂੰ ਹੀ ਪਤਾ ਵੀ ਉਹ ਇਸ ਤਰ੍ਹਾਂ ਰਾਜਨੀਤਿਕ ਲਾਭ, ਕਿਉਂਕਿ ਸਰ ਹੁਣ ਪੰਚਾਇਤੀ ਚੋਣਾਂ ਵੀ ਆ ਗਈਆਂ।
ਨੀਅਤ। ਕੀ ਲੱਗਦਾ ਪੰਜ ਸਰਪੰਚ ਨੂੰ ਚੋਣਾਂ ਵੀ ਚਾਲੂ ਹੈ, ਚੋਣ ਜਾਬਤਾ ਵੀ।
ਇਹੀ ਕੋਰਟ ਕੇਸ ਇੱਕ ਮਹੀਨਾ ਬਾਅਦ ਵੀ ਤਾਂ ਜਿੱਤਿਆ ਜਾ ਸਕਦਾ ਸੀ। ਐਨ ਦੋ ਦਿਨ ਪਹਿਲਾਂ ਹੀ ਕਿਉਂ ਜਿਤਾ ਕੇ, ਜਦੋਂ ਕੋਡ ਆਫ ਕੰਡਕਟ ਲੱਗਿਆ ਹੋਇਆ, ਉਹਦੇ 'ਚ ਤੁਸੀਂ ਭਰਤੀਆਂ ਕਰਵਾ ਰਹੇ ਹੋ? ਨਾਲੇ ਇੰਨੀਆਂ ਕਮੀਆਂ ਨੇ ਸਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀਆਂ ਮੈਰਿਟ ਲਿਸਟਾਂ ਹੋਰ ਤਰ੍ਹਾਂ ਦੀਆਂ ਨੇ, ਪੰਜਾਬੀ ਯੂਨੀਵਰਸਿਟੀ ਦੀਆਂ ਮੈਰਿਟ ਲਿਸਟਾਂ ਹੋਰ ਤਰ੍ਹਾਂ ਦੀਆਂ ਨੇ। ਕਿ ਜਿਹੜੇ ਬੱਚੇ ਦਾ ਨੰਬਰ ਆਉਣਾ ਚਾਹੀਦਾ ਉਹਦਾ ਆਇਆ ਨਹੀਂ, ਜਿਹਦਾ ਨਹੀਂ ਆਉਣਾ ਚਾਹੀਦਾ ਉਹਦਾ ਆਇਆ ਹੋਇਆ। ਮਤਲਬ ਜਦੋਂ ਅਸੀਂ ਕਮੀਆਂ ਲੱਭਣ ਲੱਗਦੇ ਹਾਂ ਤਾਂ ਇੰਨੀਆਂ ਜ਼ਿਆਦਾ ਨੇ ਕਿ ਮਤਲਬ ਦੱਸੀਆਂ ਨਹੀਂ ਜਾ ਸਕਦੀਆਂ। ਬਟ ਸਰਕਾਰ ਨੂੰ ਐ ਆ ਵੀ ਇਹਨਾਂ ਨੂੰ ਜੁਆਇਨ ਕਰਾ ਦਿਓ ਕਿਸੇ ਤਰ੍ਹਾਂ, ਇਹਨਾਂ ਨੂੰ ਸਿਸਟਮ ਦੇ ਅੰਦਰ ਵਾੜ ਦਿਓ, ਆਪੇ ਹੀ ਇਹ ਨਿਪਟਾਰਾ ਕਰੀ ਜਾਣਗੇ।
ਤੁਹਾਡੀ ਕੋਈ ਗੱਲਬਾਤ ਹੋਈ ਪ੍ਰਿੰਸੀਪਲ ਨਾਲ ਜੀ ਜਾਂ ਤਾਂ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੋ?
ਨਹੀਂ ਸਰ, ਉਹ ਤਾਂ ਉਹ ਜਿਵੇਂ ਉਹਨਾਂ ਨੂੰ ਆਰਡਰਸ ਨੇ, ਉਹਨਾਂ ਨੇ ਵੀ ਆਪਣੀ ਡਿਊਟੀ ਕਰਨੀ ਹੈ, ਡਿਊਟੀ ਦੇ ਅਕੋਰਡਿੰਗ ਉਹ ਆਪਣਾ ਜੋ ਵੀ ਉਹ ਕਰ ਰਹੇ ਹੈ।
ਹੁਣ ਕਿੰਨੇ ਵਜੇ ਤੱਕ ਇਹ ਤੁਹਾਡਾ ਸੰਘਰਸ਼ ਚੱਲੂਗਾ?
ਸਰ, ਅਸੀਂ ਤਾਂ ਇੱਥੇ ਖੜਾਂਗੇ, ਸਾਡੀ ਨੌਕਰੀ ਦਾ ਸਵਾਲ ਹੈ, ਸਾਨੂੰ ਜੌਬ ਸਿਕਿਉਰਿਟੀ ਚਾਹੀਦੀ ਹੈ ਭਗਵੰਤ ਮਾਨ ਜੀ ਵੱਲੋਂ, ਠੀਕ ਹੈ। ਅਸੀਂ ਆਮ ਆਦਮੀ ਪਾਰਟੀ ਨੂੰ ਬਹੁਤ ਹੁੰਮ ਹੁਮਾ ਕੇ ਵੋਟਾਂ ਪਾਈਆਂ ਸੀ, ਜਦੋਂ ਜਿੱਤੇ ਸੀ ਉਹਨਾਂ ਦਾ ਜਸ਼ਨ ਵੀ ਮਨਾਇਆ ਸੀ, ਇੰਨੇ ਅਸੀਂ ਲੱਡੂ ਤੱਕ ਵੰਡੇ, ਸਟੇਟਸ ਵੀ ਲਾਏ, ਇੰਨੀ ਮਤਲਬ ਸਭ ਕੁਝ ਕੀਤਾ। ਤੇ ਜਿਨ੍ਹਾਂ ਨੂੰ ਇਹ ਹੁਣ ਇਹਨਾਂ ਨੂੰ ਜਿਤਾ ਕੇ ਅੰਦਰ ਵਾੜ ਰਹੇ ਨੇ ਗਿਆਰਾਂ ਅਠਵੰਜਾ ਨੂੰ, ਉਹ ਸਾਰੇ ਗਿਆਰਾਂ ਅਠਵੰਜਾ ਨੇ ਕਾਂਗਰਸ ਨੂੰ ਵੋਟਾਂ ਪਾਈਆਂ ਸੀ, ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਈ ਸੀ। ਔਰ ਇਹ ਆਪ ਮੰਨਦੇ ਸੀ ਕਿ ਇਸ ਭਰਤੀ ਦੇ ਵਿੱਚ ਬਹੁਤ ਕਮੀਆਂ ਨੇ, ਇਹ ਇਲੀਗਲ ਭਰਤੀ ਹੈ, ਜਦੋਂ ਇਹ ਓਪੋਜੀਸ਼ਨ 'ਚ ਸੀ। ਤੇ ਅੱਜ ਹੁਣ ਇਹ ਸਾਰੀ ਭਰਤੀ ਸਹੀ ਕਿਵੇਂ ਸਾਬਿਤ ਹੋ ਗਈ?